ਵਿਦੇਸ਼ ਵਿੱਚ ਭੇਜਣ ਦੇ ਨਾਂ ਦੇ ਉੱਤੇ ਲੋਕਾਂ ਦੇ ਨਾਲ ਠੱਗੀ ਮਾਰਨ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਅਜਿਹਾ ਮਾਮਲਾ ਇੱਕ ਗੁਰਦਾਸਪੁਰ ਦੇ ਜੇ ਰੋਡ ਤੋਂ ਸਾਹਮਣੇ ਆਇਆ, ਜਿੱਥੇ ਡਰੀਮ ਓਵਰਸੀਜ਼ ਨਾਮ ਤੇ ਦਫ਼ਤਰ ਚਲਾ ਰਹੀ ਇੱਕ ਵਿਅਕਤੀ ਦੇ ਉੱਪਰ ਵਿਦੇਸ਼ ਭੇਜਣ ਦੇ ਨਾਂ ਤੇ ਕਈ ਨੌਜਵਾਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਹਨ। ਦਫ਼ਤਰ ਦੇ ਬਾਹਰ ਇਕੱਠੇ ਹੋਏ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਦੇਸ਼ ਭੇਜਣ ਦੇ ਨਾਂ ਤੇ ਡਰੀਮ ਓਵਰਸੀਜ਼ ਦਫ਼ਤਰ ਦੇ ਮਾਲਕ ਨੇ ਉਹਨਾਂ ਦੇ ਨਾਲ ਠੱਗੀ ਮਾਰ ਕੇ ਦਫ਼ਤਰ ਨੂੰ ਤਾਲਾ ਲਗਾ ਕੇ ਉੱਥੋਂ ਫਰਾਰ ਹੋ ਗਏ ਨੇ, ਜਿਸ ਕਰਕੇ ਉਹਨਾਂ ਨੇ ਦਫ਼ਤਰ ਦੇ ਬਾਹਰ ਇਕੱਠੇ ਹੋ ਕੇ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਅਤੇ ਮੌਕੇ ਤੇ ਪਹੁੰਚੇ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਉਹਨਾਂ ਨੇ ਕਿਹਾ ਕਿ ਨੌਜਵਾਨਾਂ ਨੂੰ ਕਿ ਸ਼ਿਕਾਇਤ ਲੈ ਕੇ ਏਜੰਟ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਇਸ ਸੰਬੰਧ ਵਿੱਚ ਜਦੋਂ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜੇ ਰੋਡ ਤੇ ਸਥਿਤ ਡਰੀਮ ਓਵਰਸੀਜ਼ ਦਫ਼ਤਰ ਦੇ ਬਾਹਰ ਨੌਜਵਾਨ ਇਕੱਠੇ ਹੋ ਕੇ ਆਏ ਸਨ ਅਤੇ ਨੌਜਵਾਨਾਂ ਨੇ ਆਰੋਪ ਲਗਾਇਆ ਹੈ ਏਜੰਟ ਦੇ ਉੱਪਰ ਕਿ ਉਹ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਮਾਰੀ ਹੈ। ਉਹਨਾਂ ਨੇ ਕਹਿਣਾ ਹੈ ਨੌਜਵਾਨਾਂ ਦਾ ਕਿ ਉਹ ਥਾਣੇ ਦੇ ਵਿੱਚ ਆ ਕੇ ਏਜੰਟ ਦੇ ਖਿਲਾਫ ਜਿਹੜੀ ਆ ਸ਼ਿਕਾਇਤ ਦੇਣ ਤਾਂ ਜੋ ਏਜੰਟ ਦੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਹੋਰ ਕੀ ਕੋਈ ਜਾਣਕਾਰੀ ਮਿਲੇ, ਆਓ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ।
ਮੇਰਾ ਨਾਮ ਵਿਲਸਨ ਮਸੀਹ ਹੈ ਤੇ ਮੈਂ ਇੱਥੇ ਪੁੱਡਾ ਕਲੋਨੀ 'ਚ can dream Overseas ਵਾਲਿਆਂ ਕੋਲ ਪੈਸੇ ਜਮ੍ਹਾਂ ਕਰਵਾਏ ਸੀ ਤੇ ਇਹਨਾਂ ਨੇ ਅੱਜ ਦੀ ਡੇਟ ਦਿੱਤੀ ਸੀ ਕਿ ਮੈਨੂੰ ਕਿ ਅੱਜ ਆ ਕੇ ਤੇ ਆਪਣੇ ਬਾਕੀ ਡਾਕੂਮੈਂਟ ਲੈ ਜਾਣ, ਜੋ ਕਿ ਕੰਪਨੀ ਦੇ ਵੱਲੋਂ ਪ੍ਰੋਵਾਈਡ ਕੀਤੇ ਗਏ ਆ। ਬਾਕੀ ਮੈਨੂੰ ਵੀਜ਼ਾ ਟਿਕਟ ਦਿੱਤੀ ਗਈ ਹੈ, ਸਤਾਈ ਤਰੀਕ ਦੀ ਵੀ ਟਿਕਟ ਕਰਵਾਈ ਹੈ ਮੇਰੀ ਮੁੰਬਈ ਤੋਂ ਅਤੇ ਅੱਜ ਮੈਨੂੰ ਅੰਮ੍ਰਿਤਸਰ ਤੋਂ ਮੁੰਬਈ ਦੀ ਟਿਕਟ ਵੱਲੋਂ ਕਿਹਾ ਸੀ ਇਹਨਾਂ ਨੇ। ਅੱਜ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ, ਗਿਆਰਾਂ ਵਜੇ ਆਏ ਆ ਤੇ ਅੱਜ ਆਫਿਸ ਬੰਦ ਆ ਸਵੇਰ ਦਾ।
ਕਿੰਨੇ ਪੈਸੇ ਤੇ ਕਿਹੜੀ ਕੰਟਰੀ ਜਾਣਾ ਹੈ?
ਮੇਰਾ ਲੈਗਜ਼ਮਬਰਗ ਦਾ ਲਾਇਆ ਸੀ ਤੇ ਛੇ ਲੱਖ ਰੁਪਏ ਦਿੱਤਾ ਦਾ ਮੈਂ।
ਜਿਹੜੇ ਡਾਕੂਮੈਂਟ ਜਿਹੜੇ ਦਿੱਤੇ ਇਹਨਾਂ ਨੇ, ਉਹ ਸਹੀ ਕਿ ਟਿਕਟ ਸਹੀ ਸੀ ਉਹ?
ਡਾਕੂਮੈਂਟ ਨਹੀਂ, ਟਿਕਟ ਟਿਕਟ ਤੇ ਸ਼ੋਅ ਹੋ ਰਹੀ ਹੈ, ਪਰ ਟਿਕਟ ਜਿਹੜੀ ਆ ਉਹ ਕਹਿੰਦੇ ਬਾਕੀ ਜਿਹੜੀ ਆ ਐਮਬੈਸੀ ਤੋਂ ਜਾ ਕੇ ਜਦੋਂ ਫਲੈਟ ਹੋਏਗੀ ਉੱਥੋਂ ਟਿਕਟ ਕਨਫਰਮ ਹੋਣੀ ਆ। ਟਿਕਟ ਜਿਹੜੀ ਦਿੱਤੀ ਆ, ਟਿਕਟ ਸਿਰਫ ਇਹਨਾਂ ਨੇ ਪ੍ਰਿੰਟ ਹੀ ਦਿੱਤਾ ਦਾ ਮੈਨੂੰ, ਬਾਕੀ ਟਿਕਟ ਦਾ ਵੀਜ਼ਾ ਵੀ ਵੀਜ਼ਾ ਵੀ ਜਿਹੜਾ ਈ ਵੀਜ਼ਾ ਦਿੱਤਾ ਹੈ, ਇਹ ਕਹਿੰਦੇ ਕਿ ਵੀਜ਼ਾ ਜਿਹੜਾ ਤੇਰਾ ਸਟਿੱਕਰ ਵੀਜ਼ਾ ਆ ਉੱਧਰ ਜਾ ਕੇ ਲੱਗੇਗਾ।
ਤੇ ਵੀਜ਼ਾ ਸਹੀ ਆ? ਕਿੰਨੀ ਠੱਗੀ ਹੋਈ ਜੀ ਤੁਹਾਡੇ ਨਾਲ?
ਮੇਰੇ ਨਾਲ ਛੇ ਲੱਖ।
ਹੁਣ ਦਫ਼ਤਰ ਹੈ ਕੋਈ?
ਦਫ਼ਤਰ ਕੋਈ ਨਹੀਂ ਹੈ, ਦਫ਼ਤਰ ਬੰਦ ਆ। ਫੋਨ ਕਰ ਰਹੇ ਆ, ਫੋਨ ਵੀ ਬੰਦ ਆ ਰਹੇ ਨੇ।
ਮੌਕੇ ਤੇ ਪੁਲਿਸ ਆਈ ਆ?
ਮੌਕੇ ਤੇ ਪੁਲਿਸ ਆਈ ਹੈ, ਬਾਕੀ ਹੁਣ ਅੱਗੇ ਉਹ ਕਾਰਵਾਈ ਕਰਨਗੇ।
ਤੁਸੀਂ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਕਿ ਜਾਂ ਮੇਰੇ ਪੈਸੇ ਦਵਾਏ ਜਾਣ।
ਭਾਈ, ਮੇਰਾ ਨਾਮ ਮੋਹਿਤ ਬੈਂਸ ਹੈ, ਮੈਂ ਗਰੋਟੇ ਦਾ ਇੱਧਰ ਰਹਿਣ ਵਾਲਾ ਤੇ ਮੇਰੇ ਨਾਲ ਸੱਠ ਹਜ਼ਾਰ ਰੁਪਏ ਦੀ ਠੱਗੀ ਹੋਈ ਹੈ। ਇਹ ਮੈਨੂੰ ਆਫਰ ਲੈਟਰ ਦਿਖਾਇਆ ਗਿਆ ਸੀਗਾ ਕਿ ਤੇਰਾ ਆਫਰ ਲੈਟਰ ਆ ਗਿਆ, ਵਰਕ ਆਫਰ ਲੈਟਰ, ਜਿਹਦੇ ਵਿੱਚ ਕਿ ਮੇਰੀ company triple white company group ਸੀਗਾ ਤੇ ਮੈਨੂੰ ਕਹਿੰਦੇ ਪਏ ਕਿ ਚੌਦਾਂ ਲੱਖ ਰੁਪਇਆ ਹੋਰ ਦੇ ਤੇ ਤੇਰੇ ਤੈਨੂੰ ਬਾਹਰ ਭੇਜ ਦੇਣਾ ਹੈ। ਮੈਂ ਪੇਮੈਂਟ ਦੇਣ ਆ- ਆਉਣ ਲੱਗਾ ਸੀਗਾ, ਬਟ ਮੈਂ ਰੁਕ ਗਿਆ। ਮੈਂ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦੀਵਾਲੀ ਤੋਂ ਬਾਅਦ ਪੇਮੈਂਟ ਕਰਦੇ ਆ, ਦੀਵਾਲੀ ਤੱਕ ਵੇਟ ਕਰ ਲੈ, ਉਸ ਤੋਂ ਬਾਅਦ ਕਿਉਂਕਿ ਤੇਰਾ ਉਹ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਦਸ ਨਵੰਬਰ ਤੋਂ ਬਾਅਦ ਦਾ ਬੈਚ ਲੈਣਾ ਹੈ, ਮੈਨੂੰ ਕੋਈ ਅਰਜੈਂਟ ਮੈਰਿਜ ਸੀਗੀ, ਮੈਂ ਉਹਦੇ ਕਰਕੇ ਰੁਕੇ ਦਾ ਸੀਗਾ ਤੇ ਮੇਰੇ ਫਾਦਰ ਸਾਹਿਬ ਕਹਿੰਦੇ ਕਿ ਦਸ ਨਵੰਬਰ ਤੋਂ ਬਾਅਦ ਜਾਣਾ ਤੇ ਤੂੰ ਪੇਮੈਂਟ ਉਦੋਂ ਦਵਾਂਗੇ ਆਪਾਂ, ਚੌਦਾਂ ਲੱਖ ਰੁਪਇਆ ਜੋ ਬਣਦੀ ਹੈ। ਫਿਰ ਸਾਨੂੰ ਕਹਿਣ ਲੱਗੇ ਕਿ ਹਾਫ ਪੇਮੈਂਟ ਹੋਣ ਦੇ ਤੋਂ ਹਾਫ ਰੀਚ ਤੇ ਦੇ ਦਿਓ, ਸੱਤ ਲੱਖ ਹੋਣ ਦੇ ਤੋਂ ਸੱਤ ਲੱਖ ਉੱਤੇ ਪਹੁੰਚ ਕੇ ਦੇ ਦਿਓ। ਮੇਰੇ ਫਾਦਰ ਸਾਹਿਬ ਕਹਿੰਦੇ ਚਲੋ ਦੀਵਾਲੀ ਤੋਂ ਬਾਅਦ ਜਦੋਂ ਤੁਹਾਡਾ ਪਹਿਲਾ ਬੈਚ ਕੋਈ ਵੀ ਚੱਲ ਜਾਏਗਾ, ਆਪਾਂ ਸੱਤ ਲੱਖ ਰੁਪਇਆ ਉਦੋਂ ਦੇ ਦਾਂਗੇ।
ਕਿਹੜੀ ਕੰਟਰੀ ਜਾਣਾ ਤੇ ਕਿੰਨੇ ਪੈਸੇ ਭੇਜੇ?
ਆਸਟ੍ਰੇਲੀਆ ਜਾਣਾ ਸੀਗਾ, ਚੌਦਾਂ ਲੱਖ ਰੁਪਏ ਦੀ ਸਾਡੀ ਗੱਲ ਹੋਈ ਦੀ ਸੀਗੀ।
ਕਿੰਨੇ ਪੈਸੇ ਦਿੱਤੇ?
ਹਾਲੇ ਮੈਂ ਸੱਠ ਹਜ਼ਾਰ ਰੁਪਏ ਦਿੱਤਾ, ਮੈਨੂੰ ਵਰਕ ਲੈਟਰ ਮਿਲਿਆ।
ਅੱਜ ਇੱਥੇ ਪਹੁੰਚੇ ਹੋ, ਅੱਜ ਕੀ ਵੇਖਿਆ ਆ ਕੇ?
ਅੱਜ ਇੱਥੇ ਦੇਖਿਆ ਆਫਿਸ ਬੰਦ ਹੈ ਇਹਦਾ। ਨਾਲ ਜਿਹੜੇ ਸੱਜਣ ਮਿੱਤਰ ਸਾਡੇ ਕਈ ਹੈਗੇ ਜਿਹਨਾਂ ਫਾਈਲ ਲਵਾਈ ਹੈ, ਉਹ ਸਭ ਇੱਥੇ ਇੱਦਾਂ ਹੀ ਵਿਚਾਰੇ ਫਿਰ ਰਹੇ ਨੇ, ਟੈਨਸ਼ਨ 'ਚ ਨੇ। ਕਈਆਂ ਦੇ ਬੜੇ ਬੜੇ ਪੈਸੇ ਲਏ ਆ, ਕਈਆਂ ਕੋ ਸੱਤ, ਕਈਆਂ ਕੋ ਪੰਦਰਾਂ, ਕਈਆਂ ਕੋ ਚੌਦਾਂ। ਸਾਡੀ ਇੱਕੋ ਬੇਨਤੀ ਹੈ ਮੇਰੀ ਕਿ ਪਲੀਜ਼ ਸਾਡੇ ਪੈਸੇ ਵਾਪਸ ਕਰਵਾ ਦਿੱਤੇ ਜਾਣ ਜਾਂ ਉਹ ਬੰਦਾ ਫੜ ਲਿਆ ਜਾਏ।
ਪੁਲਿਸ ਆਈ ਮੌਕੇ ਤੇ?
ਹਾਂ, ਪੁਲਿਸ ਮੌਕੇ ਤੇ ਆਈ ਹੈ, ਪੁਲਿਸ ਪ੍ਰਸ਼ਾਸਨ ਦਾ ਪੂਰਾ ਨੂੰ ਸਾਥ ਮਿਲ ਰਿਹਾ ਹੈ। ਬਾਕੀ ਬਣਦੀ ਕਾਰਵਾਈ ਪੁਲਿਸ ਪ੍ਰਸ਼ਾਸਨ ਤੇ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾ- ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ ਸੀ?
ਕੋਈ ਤਕਰੀਬਨ ਸੱਠ ਸੱਤਰ ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚਲੋ, ਆਪਣੇ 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 ਅਪਲਾਈ ਐਪਲੀਕੇਸ਼ਨ ਅਪਲਾਈ ਕਰੋ।
ਉਸ ਤੋਂ ਬਾਅਦ ਕਰਦੇ।